ਸਾਰੇ ਛੋਲੇ ਗੱਲਾਂ ਤਾਂ ਇਹ ਜੇਲ੍ਹ ਗੈਤ ਨੇ ਛੁੱਟ ਕੇ ਆ ਗਏ ਨਾਲੇ ਫਿਰ ਮਾਵਾਂ ਦੇ ਪੁੱਤਰ ਮਾਰਨੇ ਨੇ ਕੋ ਕੋਲੀ ਜੀ ਮਰੀ ਨਾ ਏ 21 22 ਕੋਈ ਪ੍ਰੋਟੇਕਟਿਵ ਨਹੀਂ ਕੀ ਦਿਵਾਲੀ ਨਾਲ ਬੰਦਾ ਬੁਢੀ ਚਰ ਨਾਲ ਕੰਮ ਕਰਦੇ ਨੇ ਹੋਰ ਚ ਨਾ ਗੋਰੀਏ ਸਾਹ ਨੂੰ ਪਤਾ ਹੈ ਬੱਚਿਆਂ ਦਾ ਸਾਰਾ ক্রিকেট ਦੇ ਪਲੇਅਰ ਨੇ ਤਾਂ ਉਹਨਦੀ ਬਾਹ ਬੱਢੀ ਗਈ ਸੀ ਕਰਾਈਜੀ ਸ਼ਾਹ ਵਤਿ ਗਿਆ ਸੀ ਅ ਮਨਦੀਪ ਲੈ ਕੇ ਉਦੋਂ ਮੈਡਮ ਸਾਹਿਬ ਨੇ ਬਹੁਤ ਸਾਡੀ ਨਹੀਂ ਨਹੀਂ ਇੰਜ ਨਹੀਂ ਹੁੰਦਾ ਹਾਂਜੀ ਤੇ ਉਦੋਂ ਉਹਨਦੀ ਬਾਹ ਕੱਟੀ ਗਈ ਹੁਣ 1.5 ਸਾਲ ਬਾਅਦ ਜਿਹੜੇ ਘਰ ਵਾਲਾ ਬਣਦਾ ਹੈ ਦਾਬੇਦਾਰ ਉਹਨਾਂ ਦੇ ਅਜੇ ਵੀ ਕਿਉਂ ਨਾਲ ਦੇ ਤੇ ਪਰ ਮਾਰਦੇ ਆ ਤੇ ਆਪੇ ਦੀ ਨੋ ਵੱਡੀ ਐ ਐਂਡ ਹਸਬੈਂਡ ਜਿਹੜੇ ਹਸਪਤਾਲ ਦਾ ਅਕਲ ਨੇ ਗੋਲੀਆਂ 6 ਵਜੀਆਂ ਹੋਈਆਂ ਨੇ ਬਰੀਕ ਪਾ ਕੇ ਮਾੜੇ ਬੰਦੇ ਆਉਂਦੇ ਨੇ ਤਾਂ ਬਪਾਈ ਕਰਨ ਨੂੰ ਡੀਸੀ ਨੂੰ ਮਿਲ ਲੈਣਾ ਡੀਸੀ ਨੂੰ ਪਰ ਟੈਲੀਫੋਨ ਉਹਨਾਂ ਨੂੰ ਛਡਾਣਾ ਨਹੀਂ ਕਿਸੇ ਨੇ ਵੀ ਜਾ ਕੇ ਉਹਨਾਂ ਨੂੰ ਉੱਥੇ ਮੋਕੇ ਦੇ ਖਿਲਾੜ ਕੇ ਗੋਲੀਆਂ ਮਰਵਾਣ ਜੇ ਨਹੀਂ ਮਰਵਾਣਗੇ ਤਾਂ ਅਸੀਂ ਜੋ ਹੈ ਸਾਡੇ ਤੋਂ ਹੋ ਸਕੇ ਅਸੀਂ ਉੱਥੇ ਜਾਵਾਂਗੇ ਜਿਵੇਂ ਮੈਂ ਆਈ ਹਾਂ ਉਹਨਾਂ ਦੀ ਮਾਂ ਮੈਂ ਇੱਥੇ ਬੈ ਕੇ ਰੋਣ ਮੇਰੀ ਨਿੱਕੀ ਜੀ ਕੁੜੀ ਨੂੰ ਕੌਣ ਸੰਭੇ ਦੋਣਾਂਗੀ ਅੱਜ ਸਰੋਜਪੁਰ ਦੇ ਉਹਨਾਂ ਪਰਿਵਾਰਾਂ ਦੇ ਘਰ ਆ ਕੇ ਆਪੂ ਸਾਥੇ ਐਮਐਲਏ ਸਾਥੇ ਸਾਰੇ ਜਿਹੜੇ ਕਾਉਂਸਲ ਪਾਰਟੀ ਦੇ ਆਪੂ ਨੇ ਵਰਕਰ ਨੇ ਇਹ ਅੰਦਰ ਦੀ ਪ੍ਰਗਟ ਕਰਨ ਵਾਸਤੇ ਆਏ ਆ ਇਹ ਸੌਣ ਕੇ ਬੜਾ ਦੁੱਖ ਹੁੰਦਾ ਹੈ ਕਿ ਕਿਵੇਂ ਛੜੋ ਜਿਹੜੇ ਇੱਕ ਵਿਆਹ ਤੇ ਸ਼ੋਪਿੰਗ ਕਰਨ ਵਾਸਤੇ ਲੜਕੀ ਦੀ ਲੜਕੀ ਦੀ شادی ਨਹੀਂ ਹੈ ਤੁਸੀਂ ਉਹ ਵੀ ਨਾਲ ਸੀ ਤੇ ਕਰੋ ਨਿਕਲੇ ਸਾਰੇ ਉਹਨਾਂ ਦੇ ਅੰਨੇਵਾ ਬੋਲੀਆਂ ਚਲਾਉਂਦੇ ਜਾਂਦੇ ਤੇ ਜੋ ਨੂੰ ਬਹੁਤ ਹੀ ਗਾੜ ਉਤਾਰਦਾ ਬਾਕੀ ਜਿਹੜੇ ਆ ਉਹ ਫਟੜ ਡੀ ਐਮ ਸੀ ਹਸਪਤਾਲ ਦੇ ਵਿੱਚ ਜਿਹਰੇ ਇਲਾਜ ਨੇ ਤੇ ਇਸ ਤੋਂ ਵੱਡੀ ਜੋਖਾਲੀ ਹੋਰ ਕੋ ਗੱਲ ਹੋ ਨਹੀਂ ਸਕਦੀ ਅੱਜ ਪੰਜਾਬ ਜਿਹੜਾ ਹੈ ਉਹ ਇੱਕ ਨਰਕ ਬਣ ਚੁੱਕਿਆ ਜੰਗਲ ਰਾਜ ਬਣਿਆ ਹੋਇਆ ਹੈ ਕਿ ਕਿਸੇ ਨੂੰ ਕੋਈ ਪੁਸ਼ੂਗੇਸ਼ ਨੇ ਜਿੱਤੇ ਕੋ ਮਰਜੀ ਗੋਲੀਆਂ ਨਾਲ ਮਾਰ ਕੇ ਚਲੇ ਜਾਣ ਲੁੱਟਾਂ ਖੋਹਾਂ ਕਰ ਲੈ ਲੋਕਾਂ ਦੇ ਘਰਾਂ ਵਿੱਚ ਜਾ ਕੇ ਡਕੈਤੀਆਂ ਤੇ ਸ਼ਰੇਆਮ ਜਿਹੜੀ ਹੈ ਇਹ ਗੁੰਡਾ ਕਰਦੀ ਜਿਹੜੀ ਹੈ ਉਹ ਹੋ ਰਹੀ ਹੈ ਤੇ ਸਰਕਾਰ ਜਿਹੜੀ ਹੈ ਉਹ ਸੁੱਤੀ ਪਈ ਹੈ ਉਹਨੂੰ ਕੋਈ ਦੇਸੀ ਲਾ ਗਿਆ ਸੀ ਕਿਵੇਂ ਸਰਕਾਰ ਚਲਾਉਣੀ ਤਾਂ ਇਸ ਕਰਕੇ ਇਹ ਬਦਕਿਸਮਤੀ ਪੰਜਾਬ ਦੀ ਹੈ ਤੇ ਜਿਹੜੀ ਪਿਛਲੀ ਵਾਰੀ ਬਦਲਾਅ ਦੇ ਨਾਂ ਤੇ ਇਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਅੱਜ ਸਾਰੇ ਦੇ ਲੋਕ ਐ ਉਸ ਗੱਲ ਨੂੰ ਪਛਤਾ ਰਹੇ ਸੋ ਬੜਾ ਦੁੱਖ ਹੁੰਦਾ ਜਦੋਂ ਕੋਈ ਨੌਜਵਾਨ ਨੂੰ ਗੋਲੀਆਂ ਮਾਰ ਕੇ ਚਲੇ ਜਾਂਦੇ ਤੇ ਉਹਨਾਂ ਦੇ ਖਿਲਾਫ ਉਲਟਾ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਣ ਲਈ ਦੁਬਾਰਾ ਜਿਹੜੀਆਂ ਉਹ ਥ੍ਰੈਟਿੰਗ ਆਉਂਦੀ ਐ ਸੋ ਇਸ ਤਰ੍ਹਾਂ ਦਾ ਜਦੋਂ ਮੌਲ ਪੈਦਾ ਹੋ ਜਾਂਦਾ ਤਾਂ ਫਿਰ ਮੈਂ ਸਮਝਦਾ ਕਿ ਸਾਡੀ ਵੱਡੀ ਬਦਕਿਸਮਤੀ ਐ ਜਿਹੜਾ ਇਹੋ ਜੀ ਸਰਕਾਰ ਨੂੰ ਦਾਪ ਜਿਹੜਾ ਚਲੇ ਜਾਣਾ ਚਾਹੀਦਾ ਰਜਾਇਨ ਦੇ ਨਾਲ ਚਾਹੀਦਾ ਕਿ ਸਾਡੇ ਤੋਂ ਪੰਜਾਬ ਨਹੀਂ ਸਮਝਦਾ ਤੇ ਦੂਜੇ ਪਾਸੇ ਜਿਹੜੀ ਅੱਜ ਸਰਕਾਰਾਂ ਦੇ ਵਿੱਚ ਇਸ ਤਰ੍ਹਾਂ ਦੀ ਬੀਜੇਪੀ ਦੀ ਸਰਕਾਰ ਦੇਸ਼ ਚਲਾ ਰਹੀ ਹੈ ਉਹਦੇ ਵਿੱਚ ਬੜੀ ਮਾੜੀ ਜਿਹੜੀ ਨੀਤੀ ਉਹਨਾਂ ਨੇ ਬਣਾਈ ਹੋਈ ਹੈ ਕਿ ਅੱਜ ਜਿਹੜੀਆਂ ਫੋਰਸਿਸ ਹੈਗੀਆਂ ਹੈ ਚਾਹ ਆਰਮੀ ਹੈ ਚਾਹ ਬੀਐਸਐਫ ਹੈ ਚਾਹ ਸੀਆਰਪੀਐਫ ਹੈ ਜਿਹੜੀਆਂ ਲੋਕਾਂ ਦੀ ਖਵਾਲੀ ਕਰਨੀ ਹੁੰਦੀ ਜਿਨ੍ਹਾਂ ਨੇ ਉਨਾਂ ਦੀ ਵਰਤੀ ਜਿਹੜੀ ਹੈ ਉਹ ਤੇ ਚ ਕੱਟ ਲਾ ਦਿੱਤਾ ਗਿਆ ਆਬਾਦੀ ਵਧਦੀ ਜਾ ਰਹੀ ਹੈ ਤੇ ਵਰਤੀ ਜਿਹੜੀ ਕਰਦੀ ਜਾ ਰਹੀ ਹੈ ਕਿ ਕਿਸੇ ਤੇ ਕੋਈ ਕੰਟਰੋਲ ਨਹੀਂ ਹੈ ਸਰਕਾਰ ਕੇ ਅੱਜ ਲੋੜ ਹੈ ਇਸ चीज ਨੂੰ ਸੁਪਰੀਮ ਕੋਰ ਮਾਲਯੋਗ ਸੁਪਰੀਮ ਕੋਰ ਨੂੰ ਅਸੀਂ ਤਾਂ ਬੇਜ਼ੀ ਕਰਾਂਗੇ ਕਿ ਇਹਦੇ ਵਿੱਚ ਇੰਟਰਵੈਨ ਕਰਨ ਕਿ ਜਿੰਨੀ ਆਬਾਦੀ ਵਧੀ ਹੈ ਉਹਨੀਆਂ ਜਿਹੜੀਆਂ ਨੌਕਰੀਆਂ ਉਹ ਵਾਧੇ ਫੋਰਸ ਹੋਣੀਆਂ ਵਾਧ ਹੋਣੀਆਂ ਚਾਹੀਦੀਆਂ ਨਾਲ ਦੂਸਰੇ ਐਜੂਕੇਸ਼ਨ ਹੈਲਥ ਹੈ ਉਹਦੇ ਵਾਸਤੇ ਵੀ ਉਸ ਤਰ੍ਹਾਂ ਦੀ ਜਿਹੜੀ ਸੋਸਾਇਟੀ ਬਣਨੀ ਚਾਹੀਦੀ ਹੈ ਪਰ ਇੱਥੇ ਸਰਕਾਰ ਜਿਹੜੀ ਹੈ ਉਹ ਕਫਲੇਬਾਜ਼ੀ ਆਪ ਤਾਂ ਕਰੀ ਜਾਂਦੇ ਪਰ ਲੋਕਾਂ ਨੂੰ ਲੈਣ ਦੇ ਨੂੰ ਕੋਈ ਹੈਗਾ ਚਲ ਕਰਕੇ ਪੰਜਾਬ ਦੇ ਲੋਕ ਜਿਹੜੇ ਐ ਇਹ ਫੈਸਲਾ ਤਾਂ ਕਰੀ ਬੈਠੇ ਪਰ ਉਹਨੂੰ ਵੱਧ ਤੋਂ ਵੱਧ ਹੋਣਾ ਹੈ ਤਾਂ ਕਰਕੇ ਬੜੀ ਅਫਸੋਸ ਵਾਲੀ ਗੱਲ ਹੈ ਕਿ ਜਿਹੜੀ ਸਾਡੇ ਨੌਜਵਾਨਾਂ ਨੂੰ ਅੱਜ ਇੱਕ ਥਾਂ ਜਗਾ ਨਹੀਂ ਬਾਹਰ ਇੱਕ ਜਗਾ ਜਿੱਥੇ ਸੁਣਦੇ ਨੇ ਤਰੋਜੀ ਗੋਲੀਆਂ ਚਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਹੈ ਸਰਕਾਰ ਕੇ ਸਰਕਾਰ ਨੂੰ ਤੇ ਇਹਦੇ ਵਿੱਚ ਇੰਟਰਵੈਨਟ ਕਰਨਾ ਚਾਹੀਦਾ ਹੈ ਕਿ ਕਿਉਂ ਹੋ ਰਿਹਾ ਹੈ ਜੇ ਇਹਨਾਂ ਨੂੰ ਨਹੀਂ ਸਰਕਾਰ ਚਲਾਈ ਜਾਂਦੀ ਤਾਂ ਤੇ ਨਾਲ ਪਾਸੇ हट ਜਾਣਾ ਚਾਹੀਦਾ ਇਹ ਸਾਡੀ ਤੇ ਕੇਂਦਰ ਨੂੰ ਸਾਡੇ ਸੁਪਰੀਮ ਕੋਰਟ ਨੂੰ ਵੀ ਇਹ ਚਾਹ ਉਹ ਨਹੀਂ ਕਿ ਉਹ ਵੀ ਇਹਦੇ ਵਿੱਚ ਜਿਹੜਾ ਇੰਟਰਵੈਨਟ ਕਰਕੇ ਇਸ ਸਿਸਟਮ ਨੂੰ ਠੀਕ ਕੀਤਾ ਜਾਵੇ ਅੱਜ ਜਿਹੜਾ ਇੱਥੇ ਸ਼ੂਟਆਊਟ ਹੋਇਆ ਸੀ ਚਾਰ ਬੱਚੇ ਜਿਹਦੇ ਦੋ ਬੱਚੇ ਮਾਰੇ ਗਏ ਦੋ ਡੀਐਮਸੀ ਦੇ ਵਿੱਚ ਪਏ ਆ ਉਹਨਾਂ ਦੇ ਨਾਲ ਮੈਂ ਤੇ ਸਾਡੇ ਐਮਟਰੀ ਸਾਹਿਬ ਹਮਦਰਦੀ ਪ੍ਰਗਟ ਕਰਨ ਦੇ ਵਾਸਤੇ ਇੱਥੇ ਆਏ ਆ ਆ ਦੇਖੋ ਉਹਨਾਂ ਦੀਆਂ ਮਾਤਾਵਾਂ ਨੇ ਇਹਨਾਂ ਦਾ ਹਾਲ ਕੀ ਹੈ ਉਹ ਮੁੰਡੇ ਜਿਹੜੇ ਸੀਗੇ ਪੰਜਾਬ ਦੇ ਸਭ ਤੋਂ ਵਧੀਆ ਬੱਚੇ ਸੀ ਜਿਹੜੇ ਕ੍ਰਿਕਟਰ ਸੀਗੇ ਕਦੇ ਦੁਬਈ ਖੇល ਕੇ ਆਉਂਦੇ ਸੀ ਕਦੇ ਕਿਤੇ ਜਾਂਦੇ ਸੀਗੇ ਮੈਂ ਅੱਜ ਇਹ ਕਹਿਣਾ ਚਾਹਨਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਖਤਮ ਹੋ ਗਿਆ ਹੈ ਕਿਉਂਕਿ ਕਿਤੇ ਕਤਲ ਹੋ ਰਹੇ ਨੇ ਕੱਲ ਪਰਸੋ ਸਾਡੇ ਕਾੜਤੀਆ ਸੀ ਉਹਦੇ ਗੋਲੀ ਮਾਰ ਕੇ ਪਰਸੋ ਇੱਕ ਦੇ ਕਾਪੇ ਮਾਰ ਕੇ ਪੰਜਾਬ ਦੇ ਵਿੱਚ ਕਿਤੇ ਪਟਿਆਲੇ ਕਿਤੇ ਲੁਧਿਆਣਾ ਕਦੇ ਕਿਤੇ ਹੋ ਰਿਹਾ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਇਹ ਪੰਜਾਬ ਦੀ ਪੁਲਿਸ ਨਹੀਂ ਪੰਜਾਬ ਦੀ ਆਰਮੀ ਹੈਗੀ ਹੈ ਜਿਹਦੇ ਹੱਥ ਬੰਦ ਦਿੱਤੇ ਗਏ ਨੇ ਮੈਂ ਦੇਸ਼ ਦੇ ਰਾਸ਼ਟਰਪਤੀ ਜੀ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਜਿਹੜੀਆਂ ਹਨਾ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਬਾਰਡਰ ਡਿਸਟ੍ਰਿਕਟ ਹੈਗੇ ਆ ਉੱਥੇ ਚਾਰ-ਚਾਰ ਬਟਾਲੀਅਨਸ ਲਗਾ ਦੇਣੀਆਂ ਚਾਹੀਦੀਆਂ ਜਿਹੜੀਆਂ ਕਿ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਕੰਮ ਕਰਨ ਜੀ ਅਸੀਂ ਅਤਵਾਦ ਨੂੰ ਜੱਕੇ ਸਿੱਟ ਸਕਦੇ ਆ ਤੇ ਕੋਈ ਵੀ ਗੱਲ ਨਹੀਂ ਗਈ ਇਉਂ ਹੀ ਇਹ ਜਿਹੜੀ ਸਰਕਾਰ ਆਈ ਹੈ ਤੁਸੀਂ ਦੇਖ ਰਹੇ ਹੋ ਕਿ ਆਬਾਦੀ ਵੱਧਦੀ ਜਾ ਰਹੀ ਹੈ ਆਬਾਦੀ ਸਾਡੀ 3.5 ਕਰੋੜ ਤੋਂ ਉੱਪਰ ਹੋ ਗਈ ਹੈ ਪੁਲਿਸ ਦੀ ਨਫਰੀ ਜਿਹੜੀ ਹੈ ਸਾਡੀ ਘਟਦੀ ਗਈ ਹੈ ਇਹਨਾਂ ਨੂੰ ਪੰਜਾਬ ਗਵਰਨਮੈਂਟ ਨੂੰ ਇੱਕ ਡਿਸੀਜਨ ਲੈਣਾ ਚਾਹੀਦਾ ਕਿ ਕਟੋ ਕੱਟ 25000 ਵੈਕੈਂਸੀਆਂ ਜਿਹੜੀਆਂ ਹੈਗੀਆਂ ਉਹ ਪੁਲਿਸ ਦੀਆਂ ਭਰਨੀਆਂ ਚਾਹੀਦੀਆਂ ਤੇ ਆਮ ਲੋਕਾਂ ਨੂੰ ਰਾਹਤ ਮਿਲੇ ਅੱਜ ਹਰੇਕ ਬੱਚਾ ਹਰੇਕ ਮਾਂ ਹਰੇਕ ਪਹਾ ਪ੍ਰਾ ਜਿਹੜਾ ਇਹਨਾਂ ਤੋਂ ਦੁਖੀ ਆ ਗਿਆ ਨਸ਼ਾ ਜਿਹੜਾ ਹੈਗਾ ਘਰ-ਘਰ ਦੇ ਵਿੱਚ ਵਿਕ ਰਿਹਾ ਬਾਰਡਰ ਦੇ ਨਾਲ ਇਹ ਡਿਸਟ੍ਰਿਕਟ ਲੱਗਦਾ ਮੈਂ ਫੇਰ ਦੇਸ਼ ਦੇ ਰਾਸ਼ਟਰਪਤੀ ਨੂੰ ਬੇਨਤੀ ਕਰੂੰਗਾ ਕਿ ਰਾਸ਼ਟਰਪਤੀ ਸਾਹਿਬਾ ਪੰਜਾਬ ਹਿੰਦੁਸਤਾਨ ਦਾ ਦਿਲ ਹੈਗਾ ਇਹਦੇ ਵਾਸਤੇ ਤੁਹਾਨੂੰ ਚਾਰ ਬਟਾਲੀਅਨ ਸਰ ਡਿਸਟ੍ਰਿਕਟ ਦੇ ਵਿੱਚ ਭੇਜਣੀਆਂ ਚਾਹੀਦੀਆਂ ਕਿ ਨਸ਼ਿਆਂ ਨੂੰ ਬੰਦ ਕਰਾਇਆ ਜਾਵੇ ਜਿਹੜੇ ਡਰੋਨਸ ਆਉਂਦੇ ਨੇ ਉਹਨਾਂ ਨੂੰ ਬੰਦ ਕਰਾਇਆ ਜਾਵੇ ਅੱਜ ਜਿਹੜਾ ਪੰਜਾਬ ਦਾ ਹਾਲ ਹੈਗਾ ਬੜਾ ਮਾੜਾ ਹਾਲ ਹੋ ਗਿਆ ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਇਹਦੇ ਵਿੱਚ ਇਹ ਵੀ ਕਹਿੰਨੇ ਕਿ ਸੁਪਰੀਮ ਕੋਰਟ ਨੂੰ ਵੀ ਇੰਟਰਵਿਊਿੰਗ ਕਰਨੀ ਚਾਹੀਦੀ ਹੈ ਕੀ ਪੰਜਾਬ ਨੂੰ ਬਚਾਉਣਾ ਚਾਹੀਦਾ ਜੇ ਪੰਜਾਬ ਬਚ ਗਿਆ ਤਾਂ ਸਭ ਕੁਝ ਬਚ ਗਿਆ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਵਿਸ਼ਵਾਸ ਦਿਉਣਾ ਕਿ ਕਾਨੂੰਨ ਆਪਦਾ ਕੰਮ ਕਰੇਗਾ ਬਿਲਕੁਲ ਘਬਰਾਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਹੈ ਕਾਨੂੰਨ ਆਪਦੇ ਨਾਲ ਚੱਲੇਗਾ ਇਸ ਕਰਕੇ ਦੋਸਤੋ ਫਰੋਜ਼ਪੁਰ ਵਾਲਿਓ ਆਓ ਬਾਹਰ ਨਿਕਲੀਏ ਡਰੋ ਨਾ ਡਰ ਨਾਲ ਕੁਝ ਨਹੀਂ ਹੁੰਦਾ ਜੇ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਨੂੰ ਆਜ਼ਾਦ ਕਰਾ ਸਕਦਾ ਹੈ ਤਾਂ ਅਸੀਂ ਸਾਰੇ ਮਿਲ ਕੇ ਫਰੋਜ਼ਪੁਰ ਨੂੰ ਵੀ ਮੇਰੀਓ ਭੈਣੋ ਬਚਾ ਸਕਦੇ ਹਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ